ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਜੋ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਕੀ ਆਪਣਾ ਆਰਡਰ ਦੇ ਸਕਦੇ ਹੋਗੇ। ਅੱਜ ਆਪਾਂ ਤੁਹਾਨੂੰ ਕੀ ਹੈਗਾ ਡਿਜੀਟਲ ਪ੍ਰਿੰਟ ਦੇ ਜੋ ਸੂਟ ਨੇ ਉਹ ਦਿਖਾਵਾਂਗੇ ਤੇ ਕੁਝ ਵਰਕ ਵਾਲੇ ਦਿਖਾਵਾਂਗੇ। ਤੇ ਦੇਖੋ, ਜੋ ਫਸਟ ਸੂਟ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਇਹ ਆਪਣਾ ਕਾਟਨ ਤੇ ਆ, ਕਾਟਨ ਦਾ ਸਟੱਫ ਹੈ। ਇਹ ਬਹੁਤ ਵਧੀਆ ਕਾਟਨ ਦਾ ਸਟੱਫ ਹੈ, ਇਹ ਵਰਕ ਕੀਤਾ ਹੋਇਆ ਸੂਟ ਹੈ। ਤੁਹਾਨੂੰ ਜੋ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਉਹਦਾ ਆਰਡਰ ਦੇ ਸਕਦੇ ਹੋਗੇ। ਤੇ ਜੋ ਦੇਖੋ ਮੈਂ ਫਸਟ ਸੂਟ ਦਿਖਾ ਰਹੀ ਹਾਂ ਤੁਹਾਨੂੰ, ਇਹ ਕਾਟਨ ਸਟੱਫ ਤੇ ਆਪਣਾ ਬਹੁਤ ਹੀ ਪਿਆਰਾ ਦੇਖੋ ਸੂਟ ਆ, ਬਹੁਤ ਸੋਹਣਾ ਸੂਟ ਲੱਗ ਰਿਹਾ। ਦੇਖੋ ਤੁਸੀਂ ਵਰਕ ਦੀ ਸਫਾਈ ਦੇਖੋ, ਨੀਚੇ ਘੇਰ ਤੇ ਕੀ ਆਪਣਾ ਕੰਮ ਹੋਇਆ ਹੋਇਆ, ਕਾਟਨ ਹੈ, ਹੰਡਰਡ ਪਰਸੈਂਟ ਕਾਟਨ ਹੈ ਆਪਣੀ। ਨੀਚੇ ਦੇਖੋ ਸਾਰਾ ਕੀ ਹੈ, ਘੇਰ ਦਾ ਕੰਮ ਹੋਇਆ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਪਿਆਰਾ, ਇਹਨੂੰ ਹਰ ਇੱਕ ਏਜ ਦਾ ਪਾ ਸਕਦਾ ਹੈਗਾ। ਤੇ ਉੱਪਰ ਸਾਰੇ ਸ਼ਰਟ ਤੇ ਕੀ ਆਪਣੀ ਬੂਟੀ ਬਣੀ ਹੋਈ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਇਹ, ਤੁਹਾਨੂੰ ਪਸੰਦ ਆ ਰਿਹਾ। ਇਹ ਸੂਟ ਵੈਸੇ ਆਪਣਾ ਰੈਡੀ ਹੈ, ਕੋਈ ਵੀ ਬਾਏ ਕਰ ਸਕਦਾ ਹੈਗਾ। ਅਗਰ ਤੁਸੀਂ ਇਹਨੂੰ ਕਿਸੇ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਕਲਰ ਤੇ ਵੀ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਵੈਸੇ ਇਹ ਸੂਟ ਰੈਡੀ ਹੈ, ਤੁਸੀਂ ਕੋਈ ਵੀ ਬਾਏ ਕਰ ਸਕਦੇ ਹੋਗੇ। ਤੇ ਇਹ ਆਪਣਾ ਕੀ ਹੋ ਗਿਆ, ਬਾਹਾਂ ਦਾ ਕੰਮ ਹੋ ਗਿਆ। ਬਹੁਤ ਪਿਆਰਾ ਸੂਟ ਲੱਗ ਰਿਹਾ ਇਹ। ਤੇ ਨਾਲ ਕੀ ਇਹਦੇ ਬਾਟਮ ਤੇ ਵੀ ਆ, ਵਿਦ ਬਾਟਮ ਵਰਕ ਹੋਇਆ ਹੋਇਆ ਆਪਣਾ। ਤੇ ਇਹਦੇ ਮੈਂ ਤੁਹਾਨੂੰ ਸਭ ਦੇ ਪ੍ਰਾਈਸ ਕੇ ਸਕਰੀਨ ਉੱਪਰ ਮੈਂਸ਼ਨ ਕਰਾਂਗੀ। ਤੁਹਾਨੂੰ ਜੋ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣਾ ਬੁਕਿੰਗ ਕਰ ਸਕਦੇ ਹੋ। ਤੇ ਇਹਦੇ ਨਾਲ ਦੇਖੋ ਆਪਣਾ ਮਸਲੀਨ ਦਾ ਦੁਪੱਟਾ, ਟਾਈ ਡਾਈ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਸਾਰੇ ਦੁਪੱਟੇ 'ਚ ਕੀ ਆ, ਬੂਟੀ ਪਈ ਹੋਈ ਹੈ। ਦੇਖੋ ਸਾਰੇ ਦੁਪੱਟੇ ਦੇ ਵਿੱਚ ਬੂਟੀ ਆ। ਬਹੁਤ ਹੀ ਜ਼ਿਆਦਾ ਸੋਹਣਾ ਸੋਬਰ ਜਿਹਾ ਸੂਟ ਆ। ਦੇਖੋਗੇ ਗਰਮੀਆਂ 'ਚ ਇਹੀ ਚੱਲਣੇ ਨੇ। ਬਹੁਤ ਸੋਹਣਾ ਲੱਗ ਰਿਹਾ ਟਾਈ ਡਾਈ ਦਾ ਦੁਪੱਟਾ। ਪ੍ਰਾਈਸ ਇਹਦਾ ਮੈਂ ਸਕਰੀਨ ਉੱਪਰ ਮੈਂਸ਼ਨ ਕਰ ਦਾਂਗੀ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਇਹ ਆਪਣਾ ਕੀ ਆ, ਮਸਲੀਨ ਦਾ ਸੂਟ ਹੈ। ਇਹ ਮਸਲੀਨ ਦੀ ਸ਼ਰਟ ਹੈ। ਇਹ ਹੈਗਾ ਹੈਗਾ ਆਪਣਾ ਚਿਨਾਰ ਕੰਪਨੀ ਦਾ ਹੈਗਾ ਇਹ। ਜਿੰਨਾ ਵੀ ਦੇਖੋ ਆਪਣਾ ਸਟੱਫ ਹੁੰਦਾ ਸਾਰਾ ਕੰਪਨੀ ਦਾ ਹੁੰਦਾ। ਇਹ ਮੈਂ ਤੁਹਾਨੂੰ ਥੋੜਾ ਖੋਲ ਕੇ ਦਿਖਾ ਰਹੀ ਹਾਂਗੀ। ਇਹ ਦੇਖੋ ਇਹ ਆਪਣੀ ਕੀ ਆ ਗਈ ਸ਼ਰਟ, ਬਹੁਤ ਪਿਆਰਾ ਦੇਖੋ, ਬਹੁਤ ਵਧੀਆ ਮਤਲਬ ਪ੍ਰਿੰਟ ਆ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਮਸਲੀਨ ਦੇ ਵਿੱਚ। ਇਹ ਬਹੁਤ ਵਧੀਆ ਲੱਗ ਰਿਹਾ, ਸਟੱਫ ਬਹੁਤ ਵਧੀਆ ਚਿਨਾਰ ਕੰਪਨੀ ਦਾ। ਤੇ ਨਾਲ ਦੇਖੋ ਇਹਦੇ ਆਪਣੇ ਕੀ ਆ, ਕਾਟਨ ਦੀ ਕੀ ਆ ਬਾਟਮ ਹੈ ਇਹਦੇ। ਇਹਦੇ ਨਾਲ ਤੁਸੀਂ ਅਗਰ ਦੁਪੱਟਾ ਕਹੋ ਰੈਡੀ ਕਰਨ ਨੂੰ, ਅਸੀਂ ਤੁਹਾਨੂੰ ਦੁਪੱਟਾ ਰੈਡੀ ਕਰਕੇ ਵੀ ਦੇ ਸਕਦੇ ਹਾਂ। ਅਗਰ ਤੁਸੀਂ ਵਿਦਆਊਟ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਕਰ ਸਕਦੇ ਹੋ। ਦੇਖੋ ਚਿਨਾਰ ਕੰਪਨੀ ਦਾ ਮੈਂ ਪ੍ਰੋਪਰ ਮੋਹਰ ਵੀ ਦਿਖਾ ਦਾਂਗੀ। ਬਹੁਤ ਵਧੀਆ ਸਟੱਫ ਹੈ ਇਹ, ਪ੍ਰਿੰਟ ਬਹੁਤ ਸੋਹਣਾ ਹੈਗਾ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਵੀ ਆਪਣੇ ਕੀ ਹੈ ਚਿਨਾਰ ਕੰਪਨੀ ਦਾ ਹੀ ਆ। ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਸੀ ਆਪਣਾ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਆਪਣਾ ਕੀ ਆ, ਕਰੇਪ ਦਾ ਸਟੱਫ ਆ, ਕਰੇਪ ਦਾ ਸਟੱਫ ਆ ਆਪਣਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਵਧੀਆ ਸਟੱਫ ਆ। ਦੇਖੋ, ਚਿਨਾਰ ਦੇ ਨਾਲ ਤੁਹਾਨੂੰ ਮੈਂ ਦਿਖਾ ਦਾਂਗੀ। ਤੇ ਬਹੁਤ ਸੋਹਣਾ ਪ੍ਰਿੰਟ ਆ, ਦੇਖੋ, ਬਹੁਤ ਪਿਆਰਾ। ਤੇ ਇਹਦੇ ਨਾਲ ਕੀ ਆਪਣੀ ਬਾਟਮ ਹੈ, ਪਲੇਨ ਬਾਟਮ ਹੈ। ਸਭ ਦੇ ਪ੍ਰਾਈਸ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਜੋ ਪਸੰਦ ਆ ਰਿਹਾ ਤੁਸੀਂ ਬਾਏ ਕਰ ਸਕਦੇ ਹੋ। ਤੇ ਨਾਲ ਦੁਪੱਟਾ ਦੇਖੋ ਤੁਸੀਂ, ਇੰਨਾ ਪਿਆਰਾ ਦੁਪੱਟਾ ਜਿੰਨਾ ਕਹਿ ਦੋ, ਖੁੱਲਾ ਡੁੱਲਾ ਦੁਪੱਟਾ ਪੂਰਾ ਵਧੀਆ। ਦੇਖੋ, ਬਹੁਤ ਸੋਹਣਾ ਸੂਟ ਲੱਗ ਰਿਹਾ। ਇਹਦੇ ਨਾਲ ਜਿਹੜੀ ਬਾਟਮ ਹੈ ਤਿੰਨ ਮੀਟਰ ਹੈਗੀ। ਤੇ ਹਾਂਜੀ, ਸ਼ਰਟ ਢਾਈ, ਦੁਪੱਟਾ ਢਾਈ, ਬਾਟਮ ਹੈ ਜਿਹੜੀ ਤਿੰਨ ਮੀਟਰ ਹੈ ਇਹਦੇ ਨਾਲ। ਇਹ ਵੀ ਆਪਣਾ ਚਿਨਾਰ ਕੰਪਨੀ ਦਾ ਬਹੁਤ ਸੋਹਣਾ ਪ੍ਰਿੰਟ ਹੈ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਚਿਨਾਰ ਕੰਪਨੀ ਦਾ ਹੀ ਹੈ। ਇਹ ਵੀ ਕਰੇਪ ਦਾ ਸਟੱਫ ਆ ਆਪਣਾ। ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ, ਬਹੁਤ ਹੀ, ਅਗਰ ਤੁਸੀਂ ਕਹੋ ਤਾਂ ਇਹਦੇ ਆਪਾਂ ਉੱਪਰ ਸ਼ਰਟ ਦੇ ਕੰਮ ਕਰਨ ਨੂੰ ਕਹੋ ਤਾਂ ਆਪਾਂ ਕੰਮ ਵੀ ਕਰਕੇ ਦੇ ਦਾਂਗੇ। ਅਗਰ ਇਹ ਤੇ ਕੱਟ ਵਰਕ ਕਰਾਉਣਾ, ਕੱਟ ਵਰਕ ਹੋ ਜਾਏਗਾ। ਅਗਰ ਥੋੜਾ ਬਹੁਤ ਮਸ਼ੀਨ ਵਰਕ ਕਰਨਾ ਤਾਂ ਮਸ਼ੀਨ ਵਰਕ ਵੀ ਹੋ ਜਾਏਗਾ ਇਹਦੇ ਤੇ। ਨਾਲ ਇਹਦੇ ਬਾਟਮ ਹੈ, ਅਗਰ ਬਾਟਮ ਤੇ ਤੁਸੀਂ ਵਰਕ ਕਹੋ ਤਾਂ ਵਰਕ ਕਰਕੇ ਦੇ ਦਾਂਗੇ ਤੁਹਾਨੂੰ। ਅਗਰ ਤੁਸੀਂ ਵਿਦਆਊਟ ਵਰਕ ਲੈਣਾ ਤਾਂ ਤੁਸੀਂ ਵਿਦਆਊਟ ਵਰਕ ਵੀ ਲੈ ਸਕਦੇ ਹੋ। ਇਹਦੇ ਨਾਲ ਦੇ ਇਹ ਚਿਨੌਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ, ਕਰੇਪ ਦਾ ਸਟੱਫ, ਚਿਨੌਨ ਦੇ ਦੁਪੱਟੇ ਨੇ। ਇਹ ਦੇਖੋ, ਬਹੁਤ ਵਧੀਆ ਖੁੱਲੇ ਡੁੱਲੇ ਦੁਪੱਟੇ ਨੇ। ਦੇਖੋ, ਤਿੰਨ ਮੀਟਰ ਇਹਨਾਂ ਦੀ ਕੀ ਹੈ ਬਾਟਮ ਹੈ। ਇਹ ਦੇਖੋ, ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਪਿਆਰਾ ਮਿੱਠਾ ਜਿਹਾ ਕਲਰ ਆ, ਦੇਖੋ ਬਹੁਤ ਸੋਹਣਾ ਲੱਗ ਰਿਹਾ ਇਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਵੀ ਆਪਣਾ ਚਿਨਾਰ ਕੰਪਨੀ ਦਾ ਹੀ ਹੈ, ਪਰ ਇਹ ਆਪਣਾ ਕੀ ਆ, ਜਾਰਜਟ ਦਾ ਸਟੱਫ ਹੈ। ਇਹ ਜਾਰਜਟ ਦਾ ਪ੍ਰਿੰਟ ਹੈ। ਇਹ ਪ੍ਰਿੰਟ ਨੂੰ ਬਹੁਤ ਜ਼ਿਆਦਾ ਪਿਛਲੀ ਵਾਰ ਲਾਈਕ ਕੀਤਾ ਗਿਆ ਸੀਗਾ। ਆਪਾਂ ਇਹਦੇ ਨਾਲ ਦੇ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਸੇਲ ਕੀਤੇ ਸੀਗੇ। ਤੁਸੀਂ ਇਹਦੇ ਉੱਪਰ ਕੀ ਆ, ਹਾਈਲਾਈਟ ਕਰਵਾ ਸਕਦੇ ਹੋ ਜ਼ਰੀ ਦੇ ਨਾਲ, ਬਹੁਤ ਸੋਹਣਾ ਲੱਗਦਾ ਅਗਰ ਜ਼ਰੀ ਦੇ ਨਾਲ ਇਹਦੇ ਉੱਤੇ ਹਾਈਲਾਈਟ ਕਰਦੇ ਹਾਂ ਆਪਾਂ। ਅਗਰ ਤੁਸੀਂ ਵਰਕ ਕਹੋ ਤਾਂ ਤੁਹਾਨੂੰ ਵਰਕ ਵੀ ਕਰਕੇ ਦੇ ਸਕਦੇ ਆਂਗੇ। ਨਾਲ ਦੇਖੋ ਇਹਦੇ ਇੱਦਾਂ ਪਲੇਨ ਬਾਟਮ ਹੈ ਤੇ ਨਾਲ ਬਹੁਤ ਹੀ ਪਿਆਰਾ ਜਾਰਜਟ ਦਾ ਦੁਪੱਟਾ ਗਾ, ਬਹੁਤ ਸੋਹਣਾ, ਬਹੁਤ ਮਿੱਠੇ ਮਿੱਠੇ ਕਲਰ ਨੇ। ਦੇਖੋ ਇਹਦੇ ਵਿੱਚ ਅੱਜ ਦੇ ਜਿੰਨੇ ਵੀ ਪ੍ਰਿੰਟ ਨੇ ਸਾਰੇ ਨਿਊ ਪ੍ਰਿੰਟ ਨੇ, ਬਹੁਤ ਪਿਆਰੇ ਵਧੀਆ ਪ੍ਰਿੰਟ ਨੇ। ਦੇਖੋ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਇਹਦਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ ਤੁਹਾਨੂੰ, ਇਹ ਹੈਗਾ ਆਪਣਾ ਬਟਰ ਕਾਟਨ ਦਾ ਸਟੱਫ। ਬਟਰ ਕਾਟਨ ਦਾ ਸਟੱਫ ਆ ਟਿਸਟਾ ਕੰਪਨੀ ਦਾ। ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ, ਬਹੁਤ, ਦੇਖੋ ਤੁਸੀਂ ਕਲਰ ਦੇਖੋ ਕਿੰਨਾ ਸੋਹਣਾ ਕਲਰ ਆ, ਇਹ ਸਰਦਾਰੀ ਕਲਰ ਆ, ਬਹੁਤ ਪਿਆਰਾ। ਦੇਖੋ ਤੁਸੀਂ, ਮਤਲਬ ਸਾਡੇ ਤੋਂ ਇਹਨਾਂ ਉੱਪਰ ਥੋੜਾ ਬਹੁਤ ਅਗਰ ਵਰਕ ਕਹੋ ਤਾਂ ਅਸੀਂ ਉਹ ਵੀ ਕਰ ਦਾਂਗੇ। ਅਗਰ ਤੁਸੀਂ ਬਿਨਾਂ ਵਰਕ ਤੋਂ ਲੈਣੇ ਤਾਂ ਉਹ ਵੀ ਲੈ ਸਕਦੇ ਹੋ। ਤੇ ਟਿਸਟਾ ਦੀ ਹੀ ਬਾਟਮ ਆ। ਬਾਟਮਾਂ ਤੇ ਮਤਲਬ ਅੱਜ ਕੱਲ੍ਹ ਟ੍ਰੈਂਡ ਆ ਵੀ ਵਰਕ ਦਾ, ਤੁਸੀਂ ਉਹ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਤਾਂ ਉਹ ਤੁਹਾਡੀ ਆਪਣੀ ਚੁਆਇਸ ਆ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹਦਾ ਦੁਪੱਟਾ ਖੁੱਲਾ ਡੁੱਲਾ। ਇਹ ਆਪਣੀ ਬਟਰ ਕਾਟਨ ਦਾ ਸਟੱਫ ਆ ਟਿਸਟਾ ਬ੍ਰਾਂਡ ਦਾ।
ਇਹ ਦੇਖੋ, ਸਭ ਦੇ ਪ੍ਰਾਈਸ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਆਪਣਾ ਬਟਰ ਕਾਟਨ ਦਾ ਗਾ। ਇਹ ਬਟਰ ਕਾਟਨ ਦੇ ਉੱਪਰ ਆਪਾਂ ਨੇ ਪਿਛਲੀ ਵਾਰ ਬਹੁਤ ਜ਼ਿਆਦਾ ਵਰਕ ਕਰਕੇ ਦਿੱਤਾ ਸੀਗਾ ਸ਼ਰਟ ਦੇ ਉੱਪਰ, ਬਹੁਤ ਪਸੰਦ ਕੀਤਾ ਸੀ ਸਭ ਨੇ। ਤੁਸੀਂ ਇਦਾਂ ਇਹਨਾਂ ਦੇ ਉੱਤੇ ਵਰਕ ਕਰਵਾ ਸਕਦੇ ਹੋ। ਜਿੱਦਾਂ ਪਿੰਕ ਆ, ਬਹੁਤ ਪਿਆਰਾ ਕਲਰ ਆ, ਦੇਖੋ ਬਹੁਤ ਸੋਹਣਾ ਸੋਬਰ ਜਿਹਾ ਕਲਰ ਹੈ। ਇਹਦੇ ਉੱਪਰ ਅਗਰ ਤੁਸੀਂ ਕਹੋ ਤਾਂ ਕੰਮ ਕਰਨ ਨੂੰ ਅਸੀਂ ਕਰ ਸਕਦੇ ਹਾਂ। ਨਾਲ ਦੇਖੋ ਇਹਦੇ ਬਾਟਮ ਹੋ ਗਈ ਆਪਣੀ, ਇਹ ਟਿਸਟਾ ਬ੍ਰਾਂਡ ਆ ਆਪਣਾ। ਤੇ ਨਾਲ ਦੇਖੋ ਇਹਦੇ ਕੀ ਆ, ਬਹੁਤ ਹੀ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਦੁਪੱਟੇ ਨੇ ਦੇਖੋ ਸਾਰੇ। ਦੇਖੋ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਪ੍ਰਾਈਸ ਸਭ ਦੇ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਆਪਾਂ ਨੇ ਕਰੇਪ ਦੇ ਉੱਪਰ ਕੀ ਆ ਕੰਮ ਕੀਤਾ ਹੋਇਆਗਾ ਸ਼ਰਟ ਦੇ ਉੱਪਰ, ਬਹੁਤ ਸੋਹਣਾ ਲੱਗ ਰਿਹਾ ਵੀ। ਦੇਖੋ ਇਹ ਸਾਰਾ ਆਪਾਂ ਨੇ ਸ਼ਰਟ ਦੇ ਨੀਚੇ ਦੇਖੋ ਘੇਰ ਤੇ ਕੰਮ ਕੀਤਾ ਹੋਇਆ, ਕੋਈ ਇਦਾਂ ਨਹੀਂ ਹੈਗਾ ਬਹੁਤ ਜ਼ਿਆਦਾ ਅੱਡ ਤੋਂ ਦਿਖ ਰਿਹਾ, ਬਹੁਤ ਵਿੱਚ ਹੀ ਮਿਕਸ ਹੋਇਆ ਕੰਮ ਆ ਸਾਰਾ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਬਹੁਤ ਪਿਆਰਾ ਸਰਦਾਰੀ ਸੂਟ ਲੱਗ ਰਿਹਾ, ਸਾਰਾ ਜ਼ਰੀ ਨਾਲ ਕੰਮ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਨਾਲ ਮੈਚਿੰਗ ਦੇਖ ਸਕਦੇ ਹੋ। ਇਹ ਜਿਹੜਾ ਸੂਟ ਆਪਣਾ ਵਿਦਆਊਟ ਦੁਪੱਟਾ ਗਾ ਤੇ ਨਾਲ ਇਹਦੇ ਬਾਟਮ ਹੈ ਦੇਖੋ ਇਦਾਂ ਪਲੇਨ। ਤੁਸੀਂ ਅਗਰ ਇਹਦੀ ਬਾਟਮ ਤੇ ਵੀ ਕਰਵਾਉਣਾ ਕੰਮ, ਇਹ ਬੂਟੀ ਵਗੈਰਾ ਇਹਦੀ ਬਾਟਮ ਤੇ ਵੀ ਪਵਾ ਸਕਦੇ ਹੋ ਤੁਸੀਂ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਵੀ ਆਪਣੇ ਕਰੇਪ ਦਾ ਸਟੱਫ ਹੈ। ਇਹ ਆਪਣਾ ਆਲ ਓਵਰ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ, ਦੇਖੋ ਮਿੱਠਾ ਜਿਹਾ ਪ੍ਰਿੰਟ ਆ, ਬਹੁਤ ਸੋਹਣਾ। ਦੇਖੋ ਤੁਸੀਂ ਦੇਖੋ ਕਿੰਨਾ ਪਿਆਰਾ ਗਾ, ਬਹੁਤ ਸੋਹਣਾ ਲੱਗ ਰਿਹਾ ਇਹ। ਇਹ ਆਲ ਓਵਰ ਸੂਟ ਆ ਆਪਣਾ ਤੇ ਨਾਲ ਇਹਦੇ ਕੀ ਹੈ ਦੁਪੱਟਾ ਗਾ, ਬਹੁਤ ਪਿਆਰਾ ਦੁਪੱਟਾ ਇਹਦੇ ਨਾਲ। ਇਹਨਾਂ ਦੇ ਉੱਪਰ ਅਗਰ ਤੁਸੀਂ ਹਲਕਾ ਹਲਕਾ ਕੰਮ ਕਰਵਾਓ ਜਾਂ ਇਹਨੂੰ ਹਾਈਲਾਈਟ ਕਰਵਾਓ, ਬਹੁਤ ਸੋਹਣਾ ਲੱਗੇਗਾ ਇਹ। ਤੇ ਨਾਲ ਦੇਖੋ ਤੁਸੀਂ ਕਿੰਨਾ ਸੋਹਣਾ ਖੁੱਲਾ ਡੁੱਲਾ ਦੁਪੱਟਾ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਗਾ ਇਹ, ਬਹੁਤ ਪਿਆਰੇ ਸੂਟ ਨੇ ਇਹ। ਤੇ ਇਹਦੇ ਹੀ ਨੈਕਸਟ ਆਪਣੇ ਕੋਲ ਇੱਕ ਇਹ ਕਲਰ ਹੈਗਾ ਤੇ ਨਾਲ ਇਹਦੇ ਇਹ ਸੀਗਾ ਕਰੇਪ ਦਾ, ਇਹ ਵੀ ਆਪਣਾ ਆਲ ਓਵਰ ਸੂਟ ਆ। ਇਹ ਦੇਖੋ ਇਹ ਵੀ ਆਪਣਾ ਆਲ ਓਵਰ ਸੂਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਦੇਖੋ ਬਹੁਤ ਪਿਆਰਾ ਪ੍ਰਿੰਟ ਹੈ ਦੇਖੋ ਇਹ ਵੀ। ਨਾਲ ਇਹਦੇ ਕੀ ਹੈ ਦੁਪੱਟਾ, ਇਹਦਾ ਦੇਖੋ ਆਪਣਾ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਚਿਨੌਨ ਦਾ। ਬਹੁਤ ਹੀ ਸੋਹਣੇ ਸੂਟ ਨੇ, ਤੁਹਾਨੂੰ ਜੋ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਕਰੇਪ ਦਾ ਹੀ ਸਟੱਫ ਆ, ਆਲ ਓਵਰ ਸੂਟ ਹੈ ਇਹ ਵੀ, ਇਹ ਵੀ ਕਰੇਪ ਦਾ। ਦੇਖੋ ਕਿੰਨਾ ਪਿਆਰਾ ਕਲਰ ਆ, ਬਹੁਤ ਸੋਹਣਾ ਲੱਗ ਰਿਹਾ ਇਹ। ਤੇ ਨਾਲ ਦੇਖੋ ਇਹਦੇ ਦੁਪੱਟਾ, ਦੁਪੱਟੇ ਸਾਰੇ ਦੇਖੋ ਬਹੁਤ ਵਧੀਆ ਖੁੱਲੇ ਡੁੱਲੇ ਦੁਪੱਟੇ ਨੇ, ਕਿਉਂਕਿ ਪ੍ਰੋਪਰ ਕੰਪਨੀ ਦਾ ਆਪਣਾ ਕੱਪੜਾ ਗਾ।
ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਹੋਣੀ ਇਹਨਾਂ 'ਚੋਂ। ਇਹ ਦੇਖੋ ਦੁਪੱਟਾ, ਦੇਖੋ ਕਿੰਨਾ ਸੋਹਣਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈਗਾ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਸੋਹਣਾ ਲੱਗ ਰਿਹਾ, ਵਧੀਆ ਲੱਗ ਰਿਹਾ, ਪ੍ਰਾਈਸ ਸਭ ਦੇ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ। ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਕਿਸੇ ਤੇ ਵੀ ਤੁਸੀਂ ਵਰਕ ਕਰਵਾਉਣਾ ਬਾਟਮ ਤੇ ਸ਼ਰਟ ਤੇ, ਉਹ ਤੁਸੀਂ ਨਾਲ ਮੈਂਸ਼ਨ ਕਰ ਦਿਓ। ਵੈਸੇ ਮੈਂ ਜਿੰਨਾ ਵੀ ਪ੍ਰਾਈਸ ਦੱਸਾਂਗੀ, ਵਿਦਆਊਟ ਵਰਕ ਆ ਜਿਹੜਾ ਤੁਹਾਨੂੰ ਦੱਸਾਂਗੀ। ਅਗਰ ਅੱਜ ਦੀ ਤੁਹਾਨੂੰ ਮੇਰੀ ਨਿਊ ਕਲੈਕਸ਼ਨ ਆ ਵਧੀਆ ਲੱਗੀ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਸਾਡੀ ਅੱਜ ਦੀ ਨਿਊ ਕਲੈਕਸ਼ਨ ਸੀ ਕਿਸ ਤਰ੍ਹਾਂ ਲੱਗੀ। Thank you.